ਤੇ ਉਹਨਾਂ ਚੀਜ਼ਾਂ ਨੂੰ ਦੇਖਣ ਵਾਸਤੇ ਇਹ ਜਿਹੜੀ ਨੀਤੀ ਤਿਆਰ ਕੀਤੀ ਗਈ ਆ, ਕਿਉਂਕਿ ਸਰਵਨ ਸਿੰਘ ਪੰਧੇਰ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਨੁਕਤਾ ਜਿਹੜਾ ਕਿ ਗੋਲੀਆਂ ਚਲਾਈ ਜਾ ਰਹੀਆਂ, ਅਥਰੂ ਗੈਸ ਤੇ ਸੁੱਟੇ ਜਾ ਰਹੇ ਨੇ, ਪਰ ਹੁਣ ਕਿਸਾਨਾਂ ਦੇ ਉੱਪਰ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਉਹ ਇਸ ਚੀਜ਼ ਦਾ ਨੂੰ ਲੈ ਕੇ ਜਿਹੜੀ ਰਣਨੀਤੀ ਤਿਆਰ ਕੀਤੀ ਜਾ ਰਹੀ ਆ। ਦੱਸਿਆ ਜਾ ਰਿਹਾ ਕਿ 10 ਵਜੇ ਦੇ ਨਾਲ ਮੀਟਿੰਗ ਸਟਾਰਟ ਹੋਵੇਗੀ, ਜਿਹਦੇ ਵਿੱਚ ਕਿਸਾਨ ਵੱਧ ਚੜ੍ਹ ਕੇ ਹਿੱਸਾ ਬਣ ਰਹੇ ਨੇ। ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸਾਨ ਅੱਗੇ ਵਧ ਰਹੇ ਨੇ ਤੇ ਹੁਣ ਇਸ ਮੀਟਿੰਗ ਦੇ ਵਿੱਚ ਅਹਿਮ ਚਰਚਾ ਹੋ ਸਕਦੀ ਹੈ ਕਿ ਅੱਜ ਦਿੱਲੀ ਕੂਚ ਕਰਨਾ ਜਾਂ ਸਟਾਪ ਕਰਨਾ। ਪਰ ਕਿਹਾ ਜਾ ਰਿਹਾ ਸਰਵਨ ਸਿੰਘ ਪੰਧੇਰ ਦੇ ਵੱਲੋਂ ਲਾਈਵ ਹੋ ਕੇ ਕਿਹਾ ਗਿਆ ਕਿ ਹੁਣ ਜ਼ੁਲਮ ਕੀਤੇ ਜਾ ਰਹੇ ਨੇ ਸਾਡੇ ਦੇ ਉੱਪਰ ਅਤੇ ਕਈ ਸਾਡੇ ਆਗੂਆਂ ਨੂੰ ਜਿਹੜਾ ਅਰੈਸਟ ਕੀਤਾ ਗਿਆ ਵਾ। ਤੇ ਅੱਜ ਇਸ ਕਿਸਾਨ ਵੱਧ ਚੜ੍ਹ ਕੇ ਹਿੱਸੇ ਬਣ ਰਹੇ ਨੇ, ਹੱਥ ਦੇ ਵਿੱਚ ਝੰਡੇ ਫੜੇ ਹੋਏ ਨੇ, ਕਿਸਾਨ ਵੱਧ ਰਹੇ ਨੇ ਅੱਗੇ। ਤੇ ਅੱਜ ਮੀਟਿੰਗ, ਅੱਜ ਦਿੱਲੀ ਕੂਚ ਕੀਤੀ ਜਾਵੇਗੀ ਜੀ?
ਹਾਂਜੀ, ਕਰਾਂਗੇ ਜੀ, ਅੱਜ ਪਹੁੰਚ ਜਾਂਗੇ ਦਿੱਲੀ।
ਹੂੰ
ਸ਼ਾਮ ਨੂੰ ਗੁਰੂ ਮਹਾਰਾਜ ਦੀ ਕਿਰਪਾ ਵਾ, ਵੱਧ ਤੋਂ ਵੱਧ ਸਾਡੀਆਂ ਫੌਜਾਂ ਆ ਰਹੀਆਂ ਵਾ, ਗੁਰੂ ਦੇ ਸਿੱਖ ਵਾ।
ਹੂੰ
ਸਾਡੀ ਲੜਾਈ ਜਿਹੜੀ ਆ, ਕੋਈ ਅਸੀਂ ਲੜਦੇ ਨਹੀਂ ਇਹਨਾਂ ਨਾਲ, ਅਸੀਂ ਤੇ ਆਪਣੇ ਹੱਕ ਮੰਗਦੇ ਆ ਜੀ।
ਹੂੰ
ਅਸੀਂ ਦਸਾਂ ਨੌਂ ਦੀ ਕਿਰਤ ਕਮਾਈ ਕਰਨ ਵਾਲੇ ਆ। ਮੇਰਾ ਡੈਡੀ ਫੌਜ 'ਚ ਸੀ, ਸਾਡੇ ਬੱਚੇ ਵੀ ਗਾੜੀ ਆਵੇ, ਇਹਦਾ ਵੀ ਬੱਚਾ ਫੌਜ 'ਚ ਵਾ। ਅਸੀਂ ਆਪਣੇ ਹੱਕਾਂ ਦੀ ਰਾਖੀ ਕਰਨ ਮੰਗਦੇ ਆ ਮੋਦੀ ਸਾਹਿਬ ਕੋ। ਉਹ ਸਾਨੂੰ ਗਾੜੀਆਂ ਗੋਲੀਆਂ ਮਾਰਦੇ ਆ, ਡਰੋਨਾਂ ਰਾਹੀਂ ਧੂਏ ਵਾਲੇ ਬੰਬ ਮਾਰਦੇ ਆ, ਪਾਣੀ ਮਾਰਦੇ ਆ, ਕੋਈ ਨਿਆਂ ਥੋੜ੍ਹਾ ਹੈਗਾ।
ਹੂੰ
ਅਸੀਂ ਕਿਰਤੀ ਕੰਮ ਆ, ਆਪਣੀ ਮਿਹਨਤ ਕਰਦੇ ਆ, ਮਿਹਨਤ ਦਾ ਹੱਕ ਮੰਗਦੇ ਆ, ਸਾਡਾ ਹੱਕ ਮਿਲਣਾ ਚਾਹੀਦਾ।
ਆ ਬਿਲਕੁਲ ਜੀ, ਕਿਰਤ ਕਰਨ ਵਾਲੇ ਦਸਾਂ ਨੌਆਂ ਦੀ ਜਿਹੜੇ ਕਿ ਕਿਰਤ ਕਰਨ ਵਾਲੇ ਆ ਤੇ ਉਹਨਾਂ ਦੇ ਉੱਪਰ ਜਿਹੜੇ ਜ਼ੁਲਮ ਕੀਤੇ ਜਾ ਰਹੇ, ਪਰ ਕਿਸਾਨ ਹੁਣ ਵੱਧ ਚੁੱਕੇ ਨੇ, ਅੱਗੇ ਵੱਧ ਰਹੇ ਨੇ ਕਿਸਾਨ। ਤੇ ਅਨਾਉਂਸਮੈਂਟ ਬਾਰ-ਬਾਰ ਕੀਤੀ ਜਾ ਰਹੀ ਆ ਕਿ ਕਿਸਾਨ ਵੱਧ ਚੜ੍ਹ ਕੇ ਉਸਦੇ ਹਿੱਸਾ ਬਣ। ਮਫਲਰ ਮੂੰਹਾਂ ਤੇ ਇਸ ਕਰਕੇ ਵਲੇਟੇ ਜਾ ਰਹੇ ਨੇ, ਹੱਥਾਂ ਦੇ ਵਿੱਚ ਪਾਣੀ ਦੀਆਂ ਬੋਤਲਾਂ ਇਸ ਕਰਕੇ ਹੈਗੀਆਂ ਨੇ, ਜਦੋਂ ਅਥਰੂ ਗੈਸ ਇਹਨਾਂ ਦੇ ਉੱਪਰ ਸੁੱਟੇ ਜਾਂਦੇ, ਉਸ ਧੂੰਏਂ ਦੇ ਨਾਲ ਜਿਹੜੀ ਕਿ ਅੱਖਾਂ ਦੇ ਵਿੱਚ ਜਲਨ ਹੁੰਦੀ ਆ, ਉਸ ਨੂੰ ਕੰਟਰੋਲ ਕਰਨ ਵਾਸਤੇ ਇੱਕ ਗਿੱਲਾ ਰੁਮਾਲ ਜਾਂ ਕੋਈ ਪਰਨਾ ਗਿੱਲਾ ਕੀਤਾ ਹੋਇਆ, ਉਹ ਜਿਹੜਾ ਕਿ ਬਾਰ-ਬਾਰ ਲਗਾਇਆ ਜਾ ਰਿਹਾ। ਪਰ ਹੁਣ ਦੇਖ ਸਕਦੇ ਹੋ ਕਿ ਜਿਹੜੀ ਬਾਰ-ਬਾਰ ਅਨਾਉਂਸਮੈਂਟ ਕੀਤੀ ਜਾ ਰਹੀ ਆ, ਦੇਖ ਸਕਦੇ ਹੋ ਕਿ ਟਰਾਲੀਆਂ ਦੇ ਵਿੱਚ ਹੁਣ ਕੋਈ ਵੀ ਕਿਸਾਨ ਨਹੀਂ ਇੱਥੇ ਦੇਖੇਗਾ। ਜਿੰਨੇ ਕਿਸਾਨ ਆ ਬਾਰਡਰ ਦੇ ਉੱਪਰ, ਸਰਹੱਦੀ ਬਾਰਡਰ ਦੇ ਉੱਪਰ ਦੇਖੂਗੇ ਕਿ ਜਿਹੜੇ ਉੱਥੇ ਹੁਣ ਜਿਹੜੀ ਰਣਨੀਤੀ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਆ। ਆ ਦੇਖ ਸਕਦੇ ਹੋ ਕਿ ਅਨਾਉਂਸਮੈਂਟ ਕਰ ਕਰਕੇ ਟਰਾਲੀਆਂ ਦੇ ਵਿੱਚੋਂ ਕਿ ਕੱਢੇ ਜਾ ਰਹੇ ਨੇ ਕਿਸਾਨਾਂ ਨੂੰ ਕਿ ਉੱਥੇ ਵੱਧ ਚੜ੍ਹ ਕੇ ਸਭ, ਕਿਉਂਕਿ ਹੁਣ ਜਿਹੜੀ ਮੀਟਿੰਗ ਥੋੜੇ ਸਮੇਂ ਤੱਕ ਜਿਹੜੀ ਸਟਾਰਟ ਹੋਵੇਗੀ, ਉਸ ਮੀਟਿੰਗ ਦੇ ਵਿੱਚ ਅਹਿਮ ਚਰਚਾ ਕੀਤੀ ਜਾਵੇਗੀ। ਆ ਬਾਰ-ਬਾਰ ਅਨਾਉਂਸਮੈਂਟ ਕੀਤੀ ਜਾ ਰਹੀ ਆ ਕਿ ਜਿੰਨੇ ਕਿਸਾਨ ਨੇ ਕਿ ਉਹ ਗੱਲਬਾਤ ਅਸੀਂ ਕਰਾਂਗੇ ਕਿ ਕਿਉਂਕਿ ਜਿਹੜੇ ਇੱਥੋਂ ਉਹ ਘੁੰਮ ਕੇ ਆਏ ਨੇ, ਕਿਉਂਕਿ ਇਹ ਜਿੱਥੇ ਤੋਂ 4 ਤੋਂ 5
ਦੰਦ ਖੱਟੇ ਕੀਤੇ।
ਪਰ ਇਹ ਜਿਹੜੀ ਅਨਾਉਂਸਮੈਂਟ ਕੀਤੀ ਜਾ ਰਹੀ, ਕੀ ਕੀਤੀ ਜਾ ਰਹੀ ਹੈ ਜੀ?
ਦੇਖੋ ਜੀ, Punjab ਸਾਰਾ ਨਿਕਲ ਕੇ ਆ ਗਿਆ। ਦਾਸ ਦਲਜੀਤ ਸਿੰਘ ਖਾਲਸਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਸੋ ਕੱਲ ਬੈਰੀਗੇਟ ਜਿਹੜੇ ਆ ਉਹ ਤੇ ਲੱਗੇ ਆ, ਕੱਲ ਡਰੋਨਾਂ ਦੇ ਰਾਹੀਂ ਜਿਹੜੇ ਆ ਅਥਰੂ ਗੈਸ ਵਾਲੇ ਗੋਲੇ ਸੁੱਟੇ ਗਏ ਆ ਔਰ ਕਾਨੂੰਨ ਜਿਹੜਾ ਵਾ ਉਹ ਸਰਾਸਰ ਜਿਹੜਾ ਭੰਗ ਕੀਤਾ ਗਿਆ। Haryana ਸਰਕਾਰ, Haryana ਪ੍ਰਸ਼ਾਸਨ ਵੱਲੋਂ Punjab ਦੀ ਹੱਦ ਦੇ ਵਿੱਚ ਡਰੋਨ ਲਿਆ ਕੇ ਜਿਹੜੇ ਗੋਲੇ ਸੁੱਟੇ ਗਏ ਆ, ਉੱਥੇ ਸਰਕਾਰ ਵੀ ਚੁੱਪ ਆ, ਉੱਥੇ ਸਾਡੇ ਡੀਜੀਪੀ Punjab ਵੀ ਜਿਹੜੇ ਆ ਚੁੱਪ ਆ। ਮੈਂ ਪੁੱਛਣਾ ਚਾਹੁੰਦਾ ਡੀਜੀਪੀ Punjab ਨੂੰ ਕਿ ਇੱਥੇ ਕਾਨੂੰਨ ਦੀ ਉਲੰਘਣਾ ਨਹੀਂ ਹੋ ਰਹੀ?
ਹਰਿਆਣੇ ਵੱਲੋਂ ਡਰੋਨ ਆ ਕੇ ਤੁਹਾਡੇ Punjab ਦੇ ਵਿੱਚ ਜਿਹੜੇ ਬੰਬ ਸੁੱਟ ਰਿਹਾ ਵਾ, ਡੀਜੀਪੀ ਸਾਹਿਬ ਜਿਹੜੇ ਉਹ ਕਿੱਥੇ ਆ? ਇਹ ਭਗਵੰਤ ਮਾਨ ਜਿਹੜਾ ਵਾ ਉਹ ਕਿੱਥੇ ਆ? ਕਿੱਥੇ ਆ ਇਹ ਸਿਆਸੀ ਆਗੂ? ਕਿੱਥੇ ਆ ਇਹ ਪੁਲਿਸ ਪ੍ਰਸ਼ਾਸਨ ਜਿਹੜਾ ਇਸ ਚੀਜ਼ ਦਾ ਜਵਾਬ ਨਹੀਂ ਦੇ ਰਿਹਾ? ਔਰ ਕੱਲ ਰਬੜ ਵਾਲੇ ਫੈਰ ਨਹੀਂ, ਕੱਲ ਅਸਲ ਗੋਲੀ ਚੱਲੀ ਆ। ਸਾਡੇ ਕੋਲ ਸਾਡੇ ਆਗੂ ਜਿਹੜੇ ਨੇ ਸੁਖਵਿੰਦਰ ਸਿੰਘ ਸਭਰਾ, ਉਹਨਾਂ ਦੇ ਕੋਲ ਉਹਨਾਂ ਦੇ ਖੋਲ ਜਿਹੜੇ ਉਹ ਮੌਜੂਦ ਆ। ਅਸੀਂ ਕੋਰਟ ਦੇ ਵਿੱਚ ਪੇਸ਼ ਕਰਾਂਗੇ, ਜਵਾਬ ਮੰਗਾਂਗੇ। ਨੌਜਵਾਨ ਫੱਟੜ ਹੋਏ ਆ, ਸੌਵਾਂ ਦੀ ਗਿਣਤੀ ਦੇ ਵਿੱਚ, ਲਗਭਗ 500 ਨੌਜਵਾਨ ਬਜ਼ੁਰਗ ਜਿਹੜਾ ਉਹ ਫੱਟੜ ਹੋਇਆ।
ਹੁਣ ਕਿੰਨਾ ਕਿਸਾਨ ਉੱਥੇ ਹੋਊਗਾ? ਤੁਸੀਂ ਦੋ ਵਾਰੀ ਰਾਉਂਡ ਅਪ ਕਰਕੇ ਆਏ ਹੋ।
ਜੀ ਗਿਣਤੀ ਕੋਈ ਨਹੀਂ ਆ, ਜੇ ਟਰਾਲੀਆਂ ਦਾ ਹਿਸਾਬ ਲਾਈਏ ਤੇ 5000 ਤੋਂ ਵੱਧ ਟਰਾਲੀ ਜਿਹੜੀ ਆ ਉਹ ਹੈਗੀ ਆ। ਲਗਭਗ 40 ਕਿਲੋਮੀਟਰ ਮਗਰ ਜਿਹੜਾ ਉਹ ਟਰਾਲੀਆਂ ਦਾ ਕਾਫਲਾ ਵਾ।
ਹੁਣ ਰਣਨੀਤੀ ਕੀ ਤਿਆਰ ਕੀਤੀ ਜਾ ਰਹੀ?
ਰਣਨੀਤੀ ਵੇਖੋ ਜੀ, ਧਾਵਾ ਬੋਲਾਂਗੇ ਇਕੱਠੇ ਹੋ ਕੇ, ਇਹ ਤੇ ਹੈ ਨਹੀਂ ਆ ਕਿ ਬੈਰੀਅਰ ਨਾ ਟੁੱਟਣਗੇ। ਇਹ ਜੇ ਹਿਸਾਬ ਦੇ ਨਾਲ ਜੋਸ਼ ਅੱਜ ਗਿਆ ਵਾ, ਮੇਰੇ ਖਿਆਲ ਦੇ ਨਾਲ 1 ਘੰਟੇ ਦੀ ਖੇਡ ਆ ਇਹ।
ਪਰ ਲੱਗਦਾ ਕਿ ਜਿੱਥੇ ਕਿਸਾਨਾਂ ਨੂੰ ਇੱਕ ਪਾਸੇ ਕਿਹਾ ਜਾਏ ਕਿਸਾਨਾਂ ਨੂੰ ਸਨਮਾਨਿਤ ਕੀਤਾ ਜਾਂਦਾ, ਪਰ ਕਿਸਾਨਾਂ ਦੇ ਉੱਪਰ ਹੁਣ ਜ਼ੁਲਮ ਕੀਤੇ ਜਾ ਰਹੇ।
ਬਿਲਕੁਲ ਜੀ, ਵਿਤਕਰਾ Punjab ਦੇ ਨਾਲ ਸ਼ਰੇਆਮ ਵੇਖ ਰਹੇ ਜੇ। ਪਾਕਿਸਤਾਨ ਤੇ ਇੰਡੀਆ ਵਾਲਾ ਮਾਹੌਲ ਇੱਥੇ ਜਿਹੜਾ ਉਹ ਇਹਨਾਂ ਨੇ ਬਾਰਡਰ ਬਣਾ ਦਿੱਤਾ ਵਾ। ਵੱਡੇ ਸੂਏ, 3-3 ਇੰਚੀ ਦੇ ਮੋਟੇ ਸੂਏ ਜਿਹੜੇ ਕੱਲ ਪੁੱਟੇ ਆ, ਤਿੱਖੇ ਕਰਾ ਕੇ ਜਿਹੜੇ ਲੋਹੇ ਦੇ ਸਰੀਏ ਆ ਉਹ ਟੇਢੇ ਕਰਕੇ ਗੱਡੇ ਆ। ਇਹ ਵੇਖੋ ਸਰਾਸਰ Punjab ਦੇ ਨਾਲ ਵਿਤਕਰਾ ਵਾ। ਇਹ ਜਿਹੜੇ ਸਾਹਮਣੇ ਖਲੋਤੇ ਵੀ ਆ ਫੌਜ ਦੇ ਨੌਜਵਾਨ ਜਿਹੜੇ ਵੱਖ-ਵੱਖ ਸਟੇਟਾਂ ਤੋਂ ਆਏ ਆ, ਇਹ ਉਹੀ Punjab ਆ ਜਿੱਥੋਂ ਕਣਕ ਜਾਂਦੀ ਆ। ਇਹ ਜੇ ਬਰਗਰ ਪੀਜੇ ਖਾਂਦੇ ਆ ਤੇ ਉਹ ਵੀ ਭਾਈ ਉਹਨਾਂ ਦਾ ਜਿਹੜਾ ਬੇਸ ਆ ਪੀਜਿਆਂ ਦਾ, ਉਹ ਕਣਕ ਤੋਂ ਤਿਆਰ ਹੁੰਦਾ ਵਾ। ਸੋ ਇਹ ਦੱਸ ਦੇਣਾ ਚਾਹੁੰਦੇ ਆ ਕਿ Punjab ਦਾ ਕੱਲਾ ਕੱਲਾ ਪਿੰਡ ਨਿਕਲ ਕੇ ਆ ਗਿਆ, ਚੀਕਾਂ ਮਰਾ ਦਿਆਂਗੇ। ਪਿਛਲਾ ਅੰਦੋਲਨ ਜਿਹੜਾ ਸੀ ਉਹਦੇ ਨਾਲੋਂ 4 ਗੁਣਾ ਵੱਧ ਜੋਸ਼ ਜਿਹੜਾ ਵੇਖਣ ਨੂੰ ਮਿਲਣ ਡਿਆ ਵਾ। ਇਹ ਦਿੱਲੀ ਦੀਆਂ ਐਰਕਾ ਜਿਹੜੇ ਦਿੱਲੀ ਆ, ਇਹ ਝਾਂਜਰਾਂ ਪਾ ਕੇ ਐਰਕਾ ਨੱਚੂਗੀ। ਮੋਦੀ ਦੇ ਪੈਰਾਂ ਥੱਲੇ ਉਹ ਅੱਗ ਮਚਾ ਦਿਆਂਗੇ। ਨਸਲਾਂ ਯਾਦ ਰੱਖਣਗੀਆਂ ਮੋਦੀ ਦੀਆਂ, ਇਹ ਪੀੜ੍ਹੀਆਂ ਯਾਦ ਰੱਖਣਗੀਆਂ ਕਿ Punjab ਦੇ ਨਾਲ ਇਹਨਾਂ ਨੇ ਟੱਕਰ ਲਈ ਸੀਗੀ।
ਹੁਣ ਕੀ ਅਨਾਉਂਸਮੈਂਟ ਕੀਤੀ ਜਾ ਰਹੀ ਕਿ ਜਿਹੜੇ ਟਰਾਲੀਆਂ 'ਚ ਬੈਠੇ ਵੱਧ ਚੜ ਕੇ ਉੱਥੇ ਕਰ ਦਿਓ ਅਨਾਉਂਸਮੈਂਟ, ਇੱਕ ਵਾਰੀ ਕਰ ਦਿਓ ਜੀ।
ਹੁਣ ਵੇਖੋ ਜੀ, ਟਰਾਲੀ ਦੇ ਵਿੱਚ ਅਸੀਂ ਟਰਾਲੀਆਂ ਦੇ ਵਿੱਚ ਭਾਈ ਇੱਕ ਹੀ ਬੰਦਾ ਹੋਣਾ ਚਾਹੀਦਾ ਡਰਾਈਵਰ, ਬਾਕੀ ਕੋਈ ਵੀ ਨੌਜਵਾਨ, ਕੋਈ ਬਜ਼ੁਰਗ ਟਰਾਲੀ 'ਚ ਨਾ ਹੋਵੇ। ਵੱਧ ਚੜ ਕੇ ਬੈਰੀਅਰ ਦੇ ਉੱਤੇ ਪਹੁੰਚੋ, ਧਾਵਾ ਬੋਲ ਦਿਓ। ਜਿਹੜਾ 2 ਘੰਟਿਆਂ ਦਾ ਕੰਮ ਆ ਉਹ 15 ਮਿੰਟਾਂ ਦੇ ਵਿੱਚ ਨਿਬੇੜ ਦਿਆਂਗੇ। Punjab ਵਾਲਿਆਂ ਨੇ, Punjab ਦੀਆਂ ਮਾਵਾਂ ਨੇ ਤੁਹਾਨੂੰ ਥਾਪੜੇ ਦੇ ਕੇ ਤੋਰਿਆ ਵਾ। ਸਿੱਧੇ ਹੋ ਜਾਓ, ਇਹਨਾਂ ਦੇ ਦੰਦ ਖੱਟੇ ਕਰ ਦਿਓ, ਚੀਕਾਂ ਮਰਾ ਦਿਓ ਮੋਦੀ ਦੀਆਂ।
ਸੇਫਟੀ ਵਾਸਤੇ ਕੀ ਕੀ ਕੀਤਾ ਜਾ ਰਿਹਾ, ਕੀ ਕੀ ਅਪੀਲ ਕੀਤੀ ਜਾ ਰਹੀ ਕਿ ਜਿਹੜਾ ਅਥਰੂ ਗੈਸ ਜਿਹੜੇ ਸੁੱਟੇ ਜਾ ਰਹੇ ਨੇ ਉਹ ਵੀ ਅਨਾਉਂਸਮੈਂਟ ਜਿਹੜੀ ਕੀਤੀ ਹੈ?
ਸੇਫਟੀ ਵਾਸਤੇ ਵੇਖੋ ਜੀ, ਆਹ ਪਰਨੇ ਨੇ, ਇਹ ਗਿੱਲੇ ਕਰਕੇ ਗਲਾਂ ਦੇ ਵਿੱਚ ਪਾਏ ਨੇ। ਆਹ ਤੁਹਾਨੂੰ ਦਿਖਾਉਣੇ ਆ ਕਿ ਲੂਣ ਆ, ਅਸੀਂ ਲੂਣ ਖਾ ਕੇ ਹਰਾਮ ਵੀ ਨਹੀਂ ਕਰਦੇ, ਅਸੀਂ ਜੇਬਾਂ ਵਿੱਚ ਵੀ ਰੱਖਦੇ ਆ।
ਹਾਂ, ਅੱਛਾ।
ਇਹ ਲੂਣ ਸਾਨੂੰ Punjab ਦੀਆਂ ਮਾਵਾਂ ਨੇ ਦੇ ਕੇ ਤੋਰਿਆ ਵਾ ਕਿ ਜਦੋਂ ਅਥਰੂ ਗੈਸ ਵਾਲਾ ਗੋਲਾ ਵੱਜਦਾ ਵਾ, ਇਹ ਪੁੱਤਰੋ ਤਲੀ ਤੇ ਰੱਖ ਕੇ ਚੱਟ ਲਓ, ਤੁਹਾਡਾ ਸਾਹ ਸੌਖਾ ਹੋ ਜਾਊਗਾ। ਇਹ ਸਾਡੇ ਕੋਲ ਇਹਨਾਂ ਵਰਗੋਂ ਬੰਦੋਬਸਤ ਨਹੀਂ ਆ, ਇਹਨਾਂ ਵਰਗੋਂ ਡਰੋਨ ਨਹੀਂ ਗੇ, ਇਹਨਾਂ ਵਰਗੋਂ ਆਧੁਨਿਕ ਹਥਿਆਰ ਨਹੀਂ ਗੇ। ਆਹ ਲੂਣ ਉਹ ਵਾ ਜਿਹੜਾ ਅਸੀਂ ਖਾ ਕੇ ਹਰਾਮ ਨਹੀਂ ਕਰਨਾ।
ਇਹ Punjab ਦਾ ਲੂਣ ਦੇ
ਸਾਡੇ ਕੋਲ ਤੇ
ਆ ਬਿਲਕੁਲ ਨੀਲਮ, ਕਿਆ ਦੇ ਸਕਦੇ ਹੋ ਕਿ ਇਹ ਜਦੋਂ ਅਥਰੂ ਗੈਸ ਸੁੱਟੇ ਜਾਂਦੇ ਨੇ, ਇੱਕ ਤੇ ਪਰਨੇ ਦੀ ਜ਼ਰੂਰ ਲੋੜ ਪੈਂਦੀ, ਪਾਣੀ ਜ਼ਰੂਰ ਬਾਰ-ਬਾਰ ਇਹਨਾਂ ਤੋਂ ਕੋਈ ਪਾਣੀ ਦੀ ਬੋਤਲ ਜ਼ਰੂਰ ਰੱਖੇ ਤੇ ਇੱਕ ਨਮਕ ਜ਼ਰੂਰ ਰੱਖਣਾ ਚਾਹੀਦਾ।
ਕੇ ਭੇਜਿਆ।
ਅੱਛਾ, ਪਾਣੀ ਦੇ ਕੈਨ ਕਿੰਨੇ ਪਹੁੰਚ ਚੁੱਕੇ ਆ?
ਪਾਣੀ ਦੇ ਬਹੁਤ ਜੀ ਆ ਲਗਾਤਾਰ ਵੇਖੋ ਅਸੀਂ ਲੈ ਕੇ ਜਾ ਰਹੇ ਬੋਤਲਾਂ ਵੀ।
ਸਾਨੂੰ ਹੋਰ ਚਾਹੀਦਾ।
ਹਰ ਆਗੂ ਨੂੰ ਅਸੀਂ ਬੇਨਤੀ ਕਰਦੇ ਕਿ ਕੱਲੇ ਕੱਲੇ ਆਗੂ ਦੇ ਹੱਥ 'ਚ ਪਾਣੀ ਵਾਲੀ ਬੋਤਲ ਹੋਣੀ ਚਾਹੀਦੀ ਆ ਔਰ ਬੋਰੀਆਂ ਸੇਬੇ ਵਾਲੀਆਂ ਜਿਹੜੀਆਂ ਉਹ ਗਿੱਲੀਆਂ ਕਰਕੇ।
ਬੋਰੀਆਂ ਰੱਖੀ,
ਮੈਂ ਕੱਲ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਮੇਰੀ ਟਰਾਲੀ ਦੇ ਵਿੱਚ ਵੇਖ ਸਕਦੇ ਜੇ 80 ਸਾਲ ਦਾ ਬਜ਼ੁਰਗ ਆ। ਮੈਂ ਪੁੱਛਿਆ, ਬਾਪੂ ਜੀ ਸਾਰੀ ਦਿਹਾੜੀ ਕਿੱਥੇ ਰਹੇ ਜੇ? ਉਹਨੇ ਆਪਣੀ ਲੋਈ ਲਾਹ ਕੇ ਕਹਿੰਦਾ, ਮੈਂ ਆ ਲੋਈ ਦੇ ਨਾਲ ਬੰਬ ਵਜਾ ਕੇ ਆਇਆ, ਲੋਈ ਸੜੀ ਆ ਸਾਰੀ। ਵੇਖੋ ਗਰੀਬ ਪਰਿਵਾਰ ਦਾ 80 ਸਾਲ ਦਾ ਬਜ਼ੁਰਗ। ਹੁਣ ਮੈਂ ਸਵੇਰੇ ਪੁੱਛਿਆ, ਮੈਂ ਕਿਹਾ ਬਾਪੂ ਜੀ ਥੱਕ ਗਏ ਜੇ, ਅੱਜ ਰੈਸਟ ਕਰੋ।
ਬਹੁਤ ਇੰਜਰੀ ਹੋਈ ਕੱਲ।
ਕਹਿੰਦਾ ਤੂੰ ਰੈਸਟ ਕਰ, ਮੈਨੂੰ ਰੈਸਟ ਕਰਨ ਵਾਸਤੇ ਨਾ ਕਹਿ। ਕਹਿੰਦਾ ਸ਼ਹੀਦ ਹੋ ਕੇ ਜਾਊਂਗਾ ਇੱਥੇ। ਕਹਿੰਦਾ ਕੀ ਮੂੰਹ ਵਿਖਾਊਂਗਾ ਜਾ ਕੇ ਪੋਤੇ ਪੋਤਰੀਆਂ ਨੂੰ, ਕੀ ਮੂੰਹ ਵਿਖਾਊਂਗਾ ਜਾ ਕੇ ਦੋਹਤੇ ਦੋਹਤੀਆਂ ਨੂੰ। ਆਹ ਜਜ਼ਬਾ ਵਾ Punjab ਦਾ। ਤੁਹਾਨੂੰ ਲੱਗਦਾ ਮੀਡੀਆ ਵਾਲੇ ਤੁਸੀਂ ਸਤਿਕਾਰਯੋਗ ਜੇ ਕਿ ਸਾਨੂੰ ਰੋਕ ਸਕਦੇ ਆ? ਕਦੀ ਵੀ ਨਹੀਂ ਰੋਕ ਸਕਦੇ।
ਉਹ ਕਹਿੰਦੇ ਕਿ ਪ੍ਰਸ਼ਾਸਨ ਹੈਰਾਨ ਹੋ ਗਿਆ ਕਿ ਜਦੋਂ ਅਸੀਂ ਅਥਰੂ ਗੈਸ ਸੁੱਟਦੇ ਆ, ਧੂੰਆਂ ਨਹੀਂ ਉੱਥੋਂ ਨਿਕਲਣ ਦਿੰਦੇ, ਜੁਗਾੜ ਕਿਹੜਾ ਲਾ ਲਿਆ ਇਹਨਾਂ ਨੇ?
ਬਿਲਕੁਲ ਜੀ, ਦੇਸੀ ਜੁਗਾੜ ਆ ਬੁਝਾਉਣ ਵਾਸਤੇ ਬੋਰੀਆਂ। ਇਹ ਉਹ ਬੋਰੀਆਂ ਨੇ ਜਿੱਥੇ ਅਸੀਂ ਸਕੂਲਾਂ ਦੇ ਵਿੱਚ ਪੜ੍ਹਦੇ ਰਹੇ ਆ ਰੱਖ ਕੇ ਥੱਲੇ। ਇਹਨਾਂ ਬੋਰੀਆਂ ਦੇ ਉੱਤੇ ਪੜ੍ਹ ਕੇ ਨੌਜਵਾਨ ਆਏ ਆ। ਕਿਸਾਨ ਨੂੰ ਅਨਪੜ੍ਹ ਨਾ ਸਮਝੋ। ਇੱਧਰ ਗੱਲ ਕਰਕੇ ਵੇਖੋ, ਬਾਈਟ ਮਾੜੀ ਜੀ, ਆਓ ਜੀ।
ਹਾਂਜੀ, ਹਾਂ ਭਾਈ, ਸੇਫਟੀ ਦਾ ਹੁਣ ਮਸਲਾ ਨਾ ਸਾਡੇ ਕੋਲ ਇੱਕ ਲਾਈਕ ਸਾਡੇ ਕੋਲ ਝੰਡਾ ਆ ਤੇ ਝੰਡੇ 'ਚ ਡੰਡਾ ਆ, and that's what we have.
English.
We have no weapons, nothing at all. We have our phones which hardly works here, and we use this wet ਕਰਕੇ ਨਾ ਇਹਨੂੰ ਇਦਾਂ ਕਰ ਲਈਦਾ ਆ। ਉਹ ਫਿਰ ਜਿਹੜੀ ਪੋਇਜ਼ਨ ਟੌਕਸਿਕ ਗੈਸ ਆ ਜਿਹੜੀ ਨਾ, ਉਹ ਇਨਹੇਲ ਨਹੀਂ ਕਰੀਦੀ।
ਕਿ ਕਵਰ ਹੋ ਜਾਏਗਾ, ਉਹ ਕੰਟਰੋਲ ਹੋ ਜੂਗੀ।
ਹਾਂਜੀ, ਤੇ ਫਿਰ 4-5 ਮਿੰਟ ਲੜਦਾ, ਕਾਫੀ ਬਹੁਤ ਬੁਰਾ ਹਾਲ ਹੁੰਦਾ ਆ। ਤੇ ਇਦਾਂ ਰਿਹਾ ਨਾ ਤੇ ਲੋਕਾਂ ਨੂੰ ਹਾਰਟ ਅਟੈਕ ਹੁੰਦੀ ਸੀ, ਬਹੁਤ ਕੰਪਲੇਂਟ ਆਏਗੀ।
ਸੋ ਮੈਂ ਦੱਸ ਦੇਣਾ ਚਾਹੁੰਦਾ ਕਿ NRI ਨੇ ਨਿਊਜ਼ੀਲੈਂਡ ਤੋਂ
ਹਾਂਜੀ, ਹਾਂ, we are very well educated people.
Special ਇਹਦੇ ਵਿੱਚ ਐਂਟਰ ਹੋਏ ਨੇ।
ਜੀ।
ਹਾਂਜੀ, ਮੈਂ ਹਾਂਜੀ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜ ਭੇਜ ਕੇ ਅੱਕ ਗਏ ਆ, ਹੈਨਾ?
ਔਰ ਇੱਕ ਮੈਂ ਹੋਰ ਤੁਹਾਨੂੰ ਗੱਲ ਦੱਸ ਦਿਆਂ ਕਿ ਕੱਲ ਇੱਕ ਨੌਜਵਾਨ ਭੈਣ ਸਾਡੀ ਜਿਹੜੀ ਆ, ਉਹਦੀ ਫਲਾਈਟ ਸੀਗੀ ਆ 2-3 ਦਿਨ ਤੱਕ।
ਹਾਂ, ਉਹ ਅਨਇੰਪਲੋਇਮੈਂਟ ਜ਼ਿਆਦੀ ਆ।
ਉਹ ਭੈਣ ਨੇ ਜਦੋਂ ਜਜ਼ਬਾ ਵੇਖਿਆ, ਉਹਦੀਆਂ ਅੱਖਾਂ 'ਚ ਪਾਣੀ ਆ ਗਿਆ, ਉਹਨੇ ਆਪਣੀ ਫਲਾਈਟ ਜਿਹੜੀ ਉਹ ਕੈਨਸਲ ਕਰਤੀ ਆ। ਉਹ ਨੌਜਵਾਨ ਭੈਣ ਕਹਿੰਦੀ ਆ ਕਿ ਮੈਂ ਸੰਘਰਸ਼ ਦੇ ਵਿੱਚ ਹਿੱਸਾ ਲਵਾਂਗੀ।
ਕੋਈ ਮੀਡੀਆ ਜੋ ਆਪਣਾ।
ਆ ਬਿਲਕੁਲ ਜੀ, NRI ਵੀ ਜਿਹੜੇ ਕਿ ਵੱਧ ਚੜ੍ਹ ਕੇ ਇਸ ਦਾ ਵਿੱਚ ਹਿੱਸਾ ਬਣ, ਇਹ ਅਪੀਲ ਕੀਤੀ ਜਾ ਰਹੀ ਬਾਰ-ਬਾਰ।